ਸਤਿ ਸ਼੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਰਮਨ ਸ਼ਹਿਰ ਤੋਂ ਆ ਕੇ ਆਪਣੇ ਪਿੰਡ ਵਿੱਚ, ਆਪਣੇ ਪਿੰਡ ਦੇ ਘਰ ਵਿੱਚ ਆ ਕੇ ਆਪਣੇ ਪਰਿਵਾਰ ਦੇ ਨਾਲ ਹੀ ਦੀਵਾਲੀ ਮਨਾਉਂਦਾ ਅਤੇ ਇਸ ਵਾਰ ਵੀ ਉਹਨੇ ਬਹੁਤ ਸਾਰੀ ਸ਼ੋਪਿੰਗ ਕੀਤੀ, ਪਟਾਕੇ, ਮਠਿਆਈਆਂ, ਕੱਪੜੇ ਸਭ ਕੁਛ ਲੈ ਕੇ ਆਇਆ ਅਤੇ ਆਪਣੇ ਘਰ ਨੂੰ ਪੂਰਾ ਸਜਾ ਰਿਹਾ ਸੀ, ਲੜੀਆਂ ਲਗਵਾ ਰਿਹਾ ਸੀ। ਤਾਂ ਉਹ ਦੇਖਦਾ ਕਿ ਰਾਹ ਦੇ ਵਿੱਚ, ਜਦੋਂ ਗਲੀ ਦੇ ਵਿੱਚ ਦੇਖਦਾ ਹੈ ਕਿ ਰਾਹ ਦੇ ਵਿੱਚ ਨਾ ਇੱਕ ਬਜ਼ੁਰਗ ਸਿਰ ਦੇ ਉੱਤੇ ਟੋਕਰੀ ਚੱਕੀ ਹੋਈ ਅਤੇ ਵਿੱਚ ਦੀਵੇ ਰੱਖੇ ਅਤੇ ਉਹਦੇ ਨਾਲ ਇੱਕ ਛੋਟੀ ਜਿਹੀ ਬੱਚੀ ਉਂਗਲੀ ਉਹਦੀ ਫੜ ਕੇ ਨਾਲ ਨਾਲ ਹੋਕਾ ਦਿੰਦੇ ਨੇ ਕਿ ਦੀਵੇ ਲੈ ਲਓ, ਹਟੜੀ ਲੈ ਲਓ, ਦੀਵੇ ਲੈ ਲਓ, ਹਟੜੀ ਲੈ ਲਓ। ਤਾਂ ਉਹਦੇ ਰਮਨ ਦੇ ਇੱਕਦਮ ਦਿਲ ਦੇ ਵਿੱਚ ਆਇਆ ਕਿ ਮੈਂ ਇੰਨਾ ਸਮਾਨ, ਇੰਨੀ ਖਰੀਦਦਾਰੀ ਕੀਤੀ ਹੈ ਅਤੇ ਇਹ ਵਿਚਾਰਾ ਗਲੀ ਗਲੀ ਦੇ ਵਿੱਚ ਕੁਝ ਦੀਵੇ ਹੀ ਵੇਚ ਰਿਹਾ ਹੈ ਅਤੇ ਕਿਉਂ ਨਾ ਮੈਂ ਇਹਦੇ ਤੋਂ ਵੀ ਖਰੀਦਦਾਰੀ ਕਰ ਲਵਾਂ। ਤਾਂ ਉਹਨੂੰ ਉੱਪਰੋਂ ਆਵਾਜ਼ ਮਾਰਦਾ, ਕਹਿੰਦਾ ਕਿ ਰੁਕੋ। ਜਦੋਂ ਆਵਾਜ਼ ਮਾਰ ਕੇ ਉਹਨੂੰ ਬੁਲਾਉਂਦਾ ਆ ਅਤੇ ਕਹਿੰਦਾ, ਇਹ ਦੀਵੇ ਕਿੰਨੇ ਦੇ ਨੇ? ਉਹ ਸਾਰੇ ਉਹ ਦੱਸਦਾ ਕਿ ਜੀ ਇੰਨੇ ਦੇ ਨੇ ਸਾਰੇ ਦੀਵੇ, ਅਤੇ ਉਹ ਕਹਿੰਦਾ ਇਹ ਮੈਨੂੰ ਸਾਰੇ ਹੀ ਦੇ ਦਿਓ ਅਤੇ ਜਿਹੜੀਆਂ ਇੱਕ ਦੋ ਹੱਟੜੀਆਂ ਹੁੰਦੀਆਂ, ਕਹਿੰਦਾ ਇਹ ਵੀ ਦੇ ਦਿਓ। ਤਾਂ ਤੁਸੀਂ ਸੱਚ ਮੰਨਿਓ, ਉਸ ਘੁਮਿਆਰ ਦੇ ਜਿਹੜਾ ਕਿ ਉਹ ਦੀਵੇ ਵੇਚ ਰਿਹਾ ਸੀ, ਉਹਦੇ ਚਿਹਰੇ ਦੀ ਖੁਸ਼ੀ ਅਤੇ ਉਸ ਬੱਚੇ ਦੀ ਚਿਹਰੇ ਦੀ ਖੁਸ਼ੀ ਵੱਖਰੀ ਹੀ ਸੀ। ਤਾਂ ਉਹਨੇ ਉਹਨਾਂ ਨੂੰ ਪੈਸੇ ਦਿੱਤੇ ਅਤੇ ਉਹ ਦੀਵੇ ਸਾਰੇ ਖਰੀਦ ਲਏ ਅਤੇ ਆਪਣੇ ਵੱਲੋਂ ਇੱਕ ਮਠਿਆਈ ਦਾ ਡੱਬਾ ਉਸ ਬੱਚੀ ਨੂੰ ਵੀ ਦਿੱਤਾ ਅਤੇ ਇਸ ਤਰ੍ਹਾਂ ਰਮਨ ਨੇ ਉਹਨਾਂ ਦੇ ਉਹਨਾਂ ਦੀ ਵੀ ਇਹ ਦੀਵਾਲੀ ਬਹੁਤ ਹੀ ਵਧੀਆ ਬਣਾਈ। ਸੋ ਕਹਿਣ ਤੋਂ ਭਾਵ ਹੈ ਕਿ ਆਪਣੇ ਘਰਾਂ ਦੇ ਵਿੱਚ ਰੋਸ਼ਨੀ ਅਸੀਂ ਹਰ ਸਾਲ ਹੀ ਕਰਦੇ ਹਾਂ। ਆਪਣੇ ਜਿੰਨੇ ਜੋਗੇ ਆਪਾਂ ਹੁੰਦੇ ਹਾਂ, ਆਪਾਂ ਸਾਰੇ ਜਾਣੇ ਵਧੀਆ ਦੀਵਾਲੀ ਮਨਾਉਂਦੇ ਹਾਂ, ਹਰ ਇੱਕ ਤਿਉਹਾਰ ਮਨਾਉਂਦੇ ਹਾਂ, ਪਰ ਇਹ ਕੋਸ਼ਿਸ਼ ਜ਼ਰੂਰ ਕਰਿਆ ਕਰੋ ਕਿ ਕੋਈ ਲੋੜਵੰਦ ਜਿਹੜਾ ਕੋਈ ਮਿਹਨਤ ਕਰਕੇ ਇਸ ਤਰ੍ਹਾਂ ਦੀਵੇ ਵੇਚ ਰਿਹਾ ਹੈ ਗਲੀ ਗਲੀ ਦੇ ਵਿੱਚ ਆ ਕੇ, ਅਤੇ ਉਹਨਾਂ ਤੋਂ ਉਹ ਥੋੜ੍ਹਾ ਬਹੁਤਾ ਜਿੰਨਾ ਤੁਸੀਂ ਲੈ ਸਕਦੇ ਹੋ ਉਹਨਾਂ ਤੋਂ ਸਮਾਨ ਜ਼ਰੂਰ ਲਿਆ ਕਰੋ, ਕਿਉਂਕਿ ਉਹ ਵੀ ਇੱਕ ਉਮੀਦ ਦੇ ਨਾਲ ਹੀ ਸਾਡੇ ਇੱਦਾਂ ਗਲੀਆਂ ਦੇ ਵਿੱਚ ਗੇੜਾ ਲਾਉਂਦੇ ਨੇ। ਸੋ ਮੈਨੂੰ ਰਮਨ ਵੱਲੋਂ ਕੀਤੀ ਗਈ ਇਹ ਉਹਨਾਂ ਦੀ ਮਦਦ ਬਹੁਤ ਵਧੀਆ ਲੱਗੀ, ਤਾਂ ਜੋ ਬੱਚੀ ਦੇ ਵੀ ਚਿਹਰੇ 'ਤੇ ਜਿਹੜੀ ਮੁਸਕਾਨ ਆ ਹੋਰ ਵੱਧ ਗਈ। ਤੁਹਾਨੂੰ ਕਿਵੇਂ ਦੀ ਲੱਗੀ ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। ਜੇ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਨਵੀਆਂ ਨਵੀਆਂ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹੀਏ। ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ। ਪਰਮਾਤਮਾ ਸਭ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਬਰਕਤਾਂ ਲੈ ਕੇ ਆਵੇ। ਧੰਨਵਾਦ ਜੀ।